मेरा नाम जसप्रीत कौर पिंड नैने वाल है मेरी एज सिर्फ इक्कीस साल दी है मैं पूरे ब्लाक चो ਪਹਿਲੀ ਕੁੜੀਆਂ ਕੀ ਜਿਹਦੀ ਉਮਰ 21 ਸਾਲ ਹੈ ਮੈਂ ਇਲੈਕਸ਼ਨ ਲੜ ਰਹੀ ਹਾਂ ਸਰਪੰਚੀ ਦੀ ਜਨਰਲ ਸੀਟ ਤੇ ਐਸੀ ਪਰਿਵਾਰਕ ਤੋਂ ਇਲੈਕਸ਼ਨ ਲੜ ਰਹੀ ਹਾਂ ਕਿ ਮੈਨੂੰ ਜਨੂਨ ਹੈ ਵੀ ਮੈਂ ਇਲੈਕਸ਼ਨ ਲੜ ਸਕਦੀ ਹਾਂ ਔਰ ਜਿੱਤ ਵੀ ਸਕਦੀ ਹਾਂ ਮੈਨੂੰ ਕਿਸੇ ਬਹੁਤ ਪਿੰਡ ਨੇ ਸਪੋਰਟ ਕੀਤੀ ਵੀ ਤੁਸੀਂ ਇਲੈਕਸ਼ਨ ਲੜ ਸਕਦੀਆਂ ਵੀ ਆਪਣੇ ਪਿੰਡ ਦੇ ਕੰਮ ਸਵਾਰ ਸਕਦੀਆਂ ਕਿ ਤੇ ਮੈਂ ਚਾਹੁੰਦੀ ਆ ਕਿ ਮੈਂ ਪਿੰਡ ਤੋਂ ਹਰੇਕ ਲੇਡੀ ਜੁੱਤ ਨੂੰ ਅੱਗੇ ਲੈ ਕੇ ਆਵਾਂ ਕਿਵੇਂ ਤੁਹਾਡਾ ਕਿਵੇਂ ਬਣਿਆ ਤੂਲਣ ਦਾ ਕੋਪਰੇਟਿਵ ਜਿੱਦਾਂ ਕਿ ਮੇਰਾ ਪਰਾ ਹਰਪ੍ਰੀਤ ਸਿੰਘ ਛੋਟੀ ਉਮਰ ਦਾ ਸੀਗਾ ਜਿਨੇ ਸਰਪੰਚੀ ਲੱਤੀ ਸੀਗੀ ਮੈਂ ਨੂੰ ਉਹਨੂੰ ਦੇਖ ਕੇ ਲੱਗਿਆ ਵੀ ਮੈਂ ਇਲੈਕਸ਼ਨ ਲੜ ਸਕਦੀ ਆਂ ਔਰ ਉਹਨੇ ਬਹੁਤ ਵਧੀਆ ਕੰਮ ਕੀਤੇ ਪਿੰਡ ਦੇ ਤੇ ਮੈਨੂੰ ਲੱਗਾ ਮੈਂ ਉਹ ਤੋਂ ਬੈਸਟ ਕੰਮ ਕਰ ਸਕਦੀ ਆਂ ਮੈਂ ਵੀ ਪਿੰਡ ਦੇ ਬਹੁਤ ਵਧੀਆ ਕੰਮ ਕਰਨੇ ਨੇ ਜੋ ਕਿ ਸੋਚਣ ਵੀ ਜੂਥ ਦੀ ਹਰ ਇੱਕ ਲੇਡੀਜ਼ ਕੰਮ ਕਰ ਸਕਦੀ ਆ ਕਿ ਜਿਸ ਨੂੰ ਕੁੜੀ ਨੂੰ ਮਨਾਹੀ ਕਿਹਾ ਗਿਆ ਹੈ ਕੰਮ ਕਰਨ ਲਈ ਮੈਂ ਚਾਹੁੰਨੀ ਆ ਵੀ ਸਿਰਫ ਲੋਕ ਕਹਿਣ ਵੀ ਹਰ ਇੱਕ ਸਰਪੰਚੀ ਚ ਕੁੜੀ ਨੂੰ ਇਲੈਕਸ਼ਨ ਲੜਾਈ ਜਾਵੇ ਤੇ ਮੇਰੇ ਪਿੰਡ ਤੇ ਮੇਰਾ ਵਿਰੋਧ ਵੀ ਹੋਇਆ ਵੀ ਇੱਕ ਕੁੜੀ ਨੂੰ ਇਲੈਕਸ਼ਨ ਲੜਾ ਰਿਆ ਜਿਹਦੇ ਕਰਕੇ ਮੇਰੇ ਦਾਦਾ ਜੀ ਨੇ ਮੈਨੂੰ ਬਹੁਤ ਸਪੋਰਟ ਕੀਤੀ ਵੀ ਤੁਸੀਂ ਇਲੈਕਸ਼ਨ ਲੜ ਸਕਦੇ ਆ ਔਰ ਮੇਰੇ ਚਾਚਾ ਜੀ ਨੇ ਮੇਰੇ ਪਿੰਡ ਦੇ ਨੇ ਮੇਰੇ ਬਹੁਤ ਸਾਥ ਦਿੱਤਾ ਵੀ ਤੂੰ ਇਲੈਕਸ਼ਨ ਲੜ ਜੇ ਤੂੰ ਹਾਰ ਵੀ ਗਈ ਕੋਈ ਗੱਲ ਨਹੀਂ ਪਰ ਇੱਕ ਹੌਸਲੇ ਅੰਦਰੋਂ ਬਹੁਤ ਵੱਡੀ ਚੀਜ਼ ਆ ਜੇ ਤੁਹਾਨੂੰ ਉਤਸ਼ਾਹ ਮਿਲਦਾ ਤਾਂ ਕਿਹੜੇ ਕਿਹੜੇ ਕੰਮ ਕਰਾਈ ਜਾਣਗੇ ਪਿੰਡ ਦੇ ਮੇਰੇ ਪਿੰਡ ਦੇ ਲੇਡੀਜ਼ ਦੇ ਬਹੁਤ ਕੰਮ ਨੇ ਜੋ ਕਿ ਇੱਕ ਜਨਸ ਕੰਮ ਨਹੀਂ ਕਰ ਸਕਦਾਗਾ ਦੂਜੇ ਕੰਮ ਮੇਰੇ ਹਜੇ ਬਹੁਤ ਜ਼ਿਆਦਾ ਕੰਮ ਪਏ ਨੇ ਜੋ ਮੇਰੇ ਪਿੰਡ 'ਚ ਕੰਮ ਨਹੀਂ ਹੋਏਗੇ ਉਹ ਕੰਮ ਮੈਂ ਚੋਣੀ ਵੀ ਮੈਂ ਕਰਾਂ ਇੱਕ ਲੜਕੀ ਹੋ ਕੇ ਹੋਰ ਤੁਸੀਂ ਪਿੰਡ ਵਾਸੀਆਂ ਨੂੰ ਕੀ ਜਿਹੜਾ ਕਿਹੜੇ ਪਿੰਡ ਤੋਂ ਚੋਣ ਲੜਾਂਗੇ ਮੈਂ ਪਿੰਡ ਨਾਣੇਵਾਲ ਤੋਂ ਚੋਣ ਲੜਨ ਜਾ ਰਹੀ ਆ ਸੁਦਾ ਵੀ ਮੈਸੇਜ ਜਨ ਜਨਰੇਸ਼ਨ ਨੂੰ ਨਿਊ ਜਨਰੇਸ਼ਨ ਨੂੰ ਕੋਈ ਮੈਸੇਜ ਕੀਆ ਮੇਰਾ ਮੈਸੇਜ ਇਹ ਆ ਵੀ ਹਰ ਇੱਕ ਪਿੰਡ ਚ ਹਰ ਇੱਕ ਕਿਤੇ ਵੀ ਕੋਈ ਐਮਸੀ ਬੰਦਾਗਾ ਉੱਥੇ ਸਿਰਫ ਇੱਕ ਜੂਥ ਦੀ ਕੁੜੀ ਨੂੰ ਇਲੈਕਸ਼ਨ ਲੜਾਈ ਜਾਵੇ ਤੇ ਇੱਕ ਜਿੱਥੇ ਵੀ ਕੋਈ ਪਿੰਡ 'ਚ ਐਮਸੀ ਬੰਦਾ ਉੱਥੇ ਕੁੜੀ ਨੂੰ ਹੀ ਐਮਸੀ ਬਣਾਇਆ ਜਾਵੇ ਮਤਲਬ ਕਿ ਤੁਹਾਡਾ ਮਤਲਬ ਇਹ ਕਿ ਕੋਈ ਯੂਥ ਨੂੰ ਅੱਗੇ ਲਿਆਉਣ ਦਾ ਹਾਂ ਵੀ ਮੈਂ ਚਾਹੁੰਦੀ ਆ ਵੀ ਯੂਥ ਦੀ ਹਰ ਇੱਕ ਲੇਡੀ ਜੇ ਅੱਗੇ ਆਵੇ ਜਿਨ੍ਹਾਂ ਨੂੰ ਹੁਣ ਅੱਜ ਦੇ ਜ਼ਮਾਨੇ 'ਚ 14 ਸਾਲ ਦੀ ਕੁੜੀ ਦੀ ਮੈਰਿਜ ਕੀਤੀ ਜਾਂਦੀ ਆਗੀ ਵੀ ਉਹ ਆਪਣੇ ਕੰਮ ਖੁਦ ਅੱਗੇ ਲੜਾਈ ਲੜ ਸਕਦੀ ਆਗੀ